700-800 ਤੱਕ ਹੁਣ ਉੜਦੇ ਆ।
ਕਿੱਥੇ? ਇੱਥੇ?
ਆ ਅੱਗੇ ਉਰੇ ਆ ਦੇਖ।
ਉਂਗਲੀ ਵੇ ਤੂੰ ਕਿਹੜੀ ਕੱਢਦਾ ਯਾਰ?
ਛੱਤੀ ਲਾ ਤੇਰੇ ਜਿੱਥੇ ਪਤੰਗ ਆ ਗਏ, ਤੂੰ ਬਸ ਇੰਨੇ ਤੋੜ ਦੇ।
ਉਹਦੇ ਉੱਧਰ ਉਹਨੇ ਫਸਾ ਲਿਆ ਉੱਪਰ ਤੇਰੇ ਵਾਲੇ ਚ ਉਹਦੇ।
ਤੈਨੂੰ ਆਲਾ ਪਤੰਗ ਨਹੀਂ, ਤੈਨੂੰ ਆਲਾ ਪਤੰਗ ਦਊਂਗਾ ਇੱਥੇ।
ਆ ਉੱਪਰ ਉਹਨਾਂ ਨੇ ਫੇਰ ਫਸਾ ਲੈਣਾ ਜੋਤ। ਨੇਰੀ ਠਾਲੇ ਦੀ ਨੇਰੀ ਆਏ ਨਹੀਂ ਇਹਨੇ ਹਟਣਾ। ਆ ਗਿਆ, ਆ ਗਿਆ, ਗੇਰ ਗੇਰ ਇਹਨਾਂ ਦਾ ਫੇਰ ਇੱਕਣੀ। ਗੇਰ ਗੇਰ ਇੱਕਣੀ। ਕੜ੍ਹੀ ਚੌਲ ਕਹਿ ਦੋ, ਕੜ੍ਹੀ ਚੌਲ ਮਾੜਾ ਜਿਹਾ।
ਜਿਵੇਂ ਆਪਣਾ ਇਹਨਾਂ ਨੇ ਕਾਲਾ ਜਿਹਾ ਪਤੰਗ ਤੋੜਿਆ ਤਾ।
ਹਾਂ, ਆ ਗਿਆ, ਆ ਗਿਆ।
ਜੋਤ ਆ ਗਿਆ ਉੱਪਰ ਫੇਰ, ਆ ਗਏ, ਆ ਗਏ, ਆ ਗਏ, ਚੱਕ, ਚੱਕ, ਚੱਕ। ਉਹ ਹੁਣ ਨਹੀਂ ਸ਼ਬਾਸ਼, ਇੰਨੀ ਕੁ ਛੱਡਦੇ ਆਂ ਅਸੀਂ। ਦੂਈ ਆ ਸਾਡੇ ਕੋਲ ਬਰੇਲੀ। ਕੀ ਛੱਡ ਦੇ, ਥੋੜ੍ਹੀ ਛੱਡ ਲਾ। ਘੜੀਸਾ ਪਾਈ ਇਹਨਾਂ ਦਾ, ਉੱਪਰ ਗਾਹਾਂ ਪਾ ਲੈਣਾ ਨਹੀਂ ਉਹਨਾਂ ਨੇ ਇੰਨੇ ਨੂੰ। ਉਹ ਡੋਰ ਆਉਣੇ ਵਾਲੀ ਆ।
ਪੈ ਗਿਆ।
ਉਹ ਪੈ ਗਿਆ। ਉਹ ਫੜ ਲਓ, ਉਹ ਫੜ ਲਓ। ਉਹ ਲਮਕਾ ਦੇ, ਲਮਕਾ ਲਾ, ਲਮਕਾ ਲਾ। ਉਹ ਲਮਕਾ ਲਾ, ਉਹ ਲਮਕਾ ਲਾ। ਜੋਤ ਫੜ, ਫੜ, ਫੜ। ਜੋਤ ਫੜ। ਉਹ ਖਿੱਚੋ, ਖਿੱਚੋ ਹੌਲੀ ਹੌਲੀ। ਉਹ ਉਰੀ ਗਿਰਿਆ, ਉਹਦਾ ਜੋਤ ਪਿੱਛੇ ਹੀ ਆ।
ਉਹ ਮੈਂ
ਓਏ ਆ ਦੇ ਇੱਧਰ ਇਹਦੇ ਕੋਲ।
ਉਹ ਇੱਧਰ ਆ ਗਿਆ, ਹਾਂ।
ਉਹ ਵੱਢ, ਅੱਛਾ, ਮੈਂ ਕਿਤੇ ਆਪਣੀ ਵੱਢ ਹੋ ਗਿਆ। ਜੋਤ ਗਾਂਹ, ਉਹ ਆ ਫੇਰ ਪੈ ਗਿਆ, ਉਹ ਪੈ ਗਿਆ ਫੇਰ, ਉਹ ਪੈ ਗਿਆ, ਉਹ ਪੈ ਗਿਆ। ਉਹ ਫੜੋ, ਉਹ ਫੜੋ, ਉੱਧਰ ਆ ਗਏ। ਉਹ ਕਰਨ।
ਓ ਬਾਬੂ।
ਉਹਨੇ ਹੈੱਡਫੋਨ ਲਾਏ ਹੋਣੇ। ਓਏ, ਚੱਲ ਤੂੰ ਜਾ ਜੋਤ।
ਉਹ ਥਾਣਾ।
ਉਹਨੇ ਇੰਨੇ ਨੂੰ ਤਾਂ ਵੱਢ ਦੇਣੀ ਤੁਹਾਡੀ।
ਉਹ ਥਾਣਾ ਠਾਇਆ।
ਕਿੱਥੇ ਆ ਕੇ ਗਿਰਿਆ ਵਾ? ਜੋਤ, ਇੰਨੇ ਨੂੰ ਤਾਂ ਉਹਨੇ ਵੱਢ ਦੇਣੀ ਤੇਰੀ ਯਾਰ ਇਹ।
ਉਹ ਕਿੱਥੇ ਲਾਇਆ ਹੋਇਆ ਉਹਨਾਂ ਨੇ?
ਢਿੱਲ ਛੱਡੀ ਆ, ਢਿੱਲ ਛੱਡੀ ਆ, ਢਿੱਲ ਤੂੰ ਢਿੱਲ ਛੱਡੀ ਆ।
ਮੈਂ ਕਿੱਥੇ ਛੱਡ ਦਵਾਂ ਢਿੱਲ? ਖੜ ਜਾ।
ਢਿੱਲ ਛੱਡੀ ਆ, ਢਿੱਲ।
ਚੱਲ, ਖਿੱਚ, ਖਿੱਚ। ਤਿਆਰ ਰਹੋ ਫੜਨੇ ਨੂੰ।
ਚੱਕ ਦੇ, ਚੱਕ ਦੇ ਜੋਤ, ਚੱਕ ਦੇ।
ਉਹ ਤਿਆਰ ਰਹੋ ਫੜਨੇ ਨੂੰ, ਆ ਗਿਆ ਇੱਕ।
ਚੱਕ ਦੇ, ਚੱਕ ਦੇ, ਚੱਕ ਦੇ, ਲਮਕਾ ਲਿਆ। ਗੇਰ ਲਾ ਪਰਾਂ ਵਾਲੀ ਆ, ਫੜੋ, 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 ਫੜੋ ਉਹਨੂੰ, ਫੜੋ, ਫੜੋ, ਫੜੋ।
ਉਹ ਕਿੰਨੀ ਦੂਰ ਗਿਆ।
<laughs>